ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਅੱਜ ਤੁਹਾਡੇ ਸਨਮੁਖ ਪੇਸ਼ ਕਰਨ ਜਾ ਰਹੇ ਹਾਂ ਕਹਾਣੀ ਕੁੜੀ ਦਾ ਦਾਜ, ਲੇਖਕ Kulwant Singh virk. ਉੱਨੀ ਸੌ ਸੰਤਾਲੀ ਦੀ ਗੱਲ ਏ। ਪੱਛਮੀ ਪੰਜਾਬ ਦੀ ਹਵਾ ਮੁਸਲਮਾਨਾਂ ਦੇ ਦਬਦਬੇ ਨਾਲ ਸੰਘਣੀ ਹੋਈ ਪਈ ਸੀ। ਇੰਨੀ ਸੰਘਣੀ ਕਿ ਵਿਚਾਰੇ ਅੱਲਾ ਰੱਖੇ ਲਈ ਉਸ ਵਿੱਚ ਸਾਹ ਲੈਣਾ ਵੀ ਔਖਾ ਸੀ। ਅੱਲਾ ਰੱਖਾ ਮੁਸਲਮਾਨ ਨਹੀਂ ਸੀ, ਕੇਵਲ ਆਪਣੀ ਜਾਨ ਬਚਾਉਣ ਲਈ ਇਸਲਾਮ ਦੇ ਘਰਾਣੇ ਵਿੱਚ ਵੜਿਆ ਹੋਇਆ ਸੀ। ਫਸਾਦਾਂ ਵਿੱਚ ਜਦੋਂ ਉਸਦੇ ਹੋਰ ਬਹੁਤ ਸਾਰੇ ਆਂਢੀ ਗੁਆਂਢੀ ਮਾਰੇ ਗਏ ਤਾਂ ਉਸਨੇ ਮੁਸਲਮਾਨ ਬਣਾਏ ਜਾਣ ਲਈ ਤਰਲਾ ਕੀਤਾ ਸੀ। ਉਹਨਾਂ ਉਸ ਦਾ ਨਾਂ ਅੱਲਾ ਰੱਖਾ ਰੱਖਿਆ ਸੀ, ਕਿਉਂਕਿ ਜੇ ਅੱਲਾ ਉਸ ਦਾ ਨਾਂ ਨਾ ਰੱਖਦੇ ਤਾਂ ਉਸਨੇ ਵੀ ਮਾਰੇ ਜਾਣਾ ਸੀ। ਜਾਨ ਬਚਾ ਕੇ ਅੱਲਾ ਰੱਖੇ ਨੂੰ ਹੁਣ ਆਪਣੀ ਜਾਨ ਸਾਂਭਣੀ ਔਖੀ ਹੋਈ ਪਈ ਸੀ। ਘੇਰੇ ਵਿੱਚ ਤਾੜੇ ਹੋਏ ਕਿਸੇ ਜੰਗਲੀ ਹਿਰਨ ਵਾਂਗ ਉਸ ਦਾ ਦਿਲ ਉੱਡਦਾ ਰਹਿੰਦਾ। ਧਰਤੀ ਛੱਡ ਕੇ ਉਹ ਜਾਏ ਕਿੱਥੇ? ਸਾਰੇ ਆਦਮੀ, ਘਰ, ਕੰਧਾਂ ਤੇ ਸੜਕਾਂ ਉਸ ਨੂੰ ਆਪਣੀਆਂ ਦੁਸ਼ਮਣ ਜਾਪਦੀਆਂ। ਤੱਤੀ ਭੋਏਂ ਉੱਤੇ ਟੁਰ ਰਹੇ ਕਿਸੇ ਆਦਮੀ ਵਾਂਗ ਉਸ ਦਾ ਪੈਰ ਕਿਧਰੇ ਜੰਮ ਕੇ ਨਾ ਟਿਕਦਾ ਤੇ ਉਹ ਤਰਬਕਿਆ ਤਰਬਕਿਆ ਫਿਰਦਾ ਰਹਿੰਦਾ। ਸ਼ਹਿਰ ਆਦਮੀਆਂ ਨਾਲ ਭਰਿਆ ਸੀ, ਪਰ ਉਹ ਕਿਸੇ ਨਾਲ ਆਪਣਾ ਦਿਲ ਸਾਂਝਾ ਨਹੀਂ ਕਰ ਸਕਦਾ ਸੀ। ਕੁਝ ਆਦਮੀ ਚੰਗੇ ਸਨ ਤੇ ਕੁਝ ਮਾੜੇ, ਪਰ ਕੋਈ ਆਦਮੀ ਉਸ ਦਾ ਆਪਣਾ ਨਹੀਂ ਸੀ। ਆਪਣੀ ਨਵੀਂ ਰੋਟੀ, ਆਪਣੇ ਕੱਪੜੇ, ਆਪਣੀ ਹੋਣ ਵਾਲੀ ਸ਼ਕਲ ਤੇ ਹੋਣ ਵਾਲੇ ਸਾਥੀ ਉਸ ਨੂੰ ਕੁਝ ਵੀ ਚੰਗਾ ਨਹੀਂ ਲੱਗਦਾ ਸੀ। ਬਸ ਇੱਕ ਉਹ ਸੀ ਤੇ ਇੱਕ ਉਸ ਦੀ ਵਹੁਟੀ, ਦੋਵੇਂ ਬੈਠੇ ਉੱਥੋਂ ਨਿਕਲ ਜਾਣ ਦੀਆਂ ਵਿਉਂਤਾਂ ਸੋਚਦੇ ਰਹਿੰਦੇ। ਉਹਨਾਂ ਨੂੰ ਆਪਣੇ ਬੱਚਿਆਂ ਤੋਂ ਵੀ ਡਰ ਲੱਗਦਾ ਸੀ, ਕਿਧਰੇ ਘਰੋਂ ਸੁਣੀ ਕੋਈ ਗੱਲ ਬਾਹਰ ਉਹਨਾਂ ਦੇ ਮੂੰਹੋਂ ਨਾ ਨਿਕਲ ਜਾਏ। ਉਹਨਾਂ ਦਿਨਾਂ ਵਿੱਚ ਮੈਂ ਪਾਕਿਸਤਾਨ ਵਿੱਚ ਇਸ ਤਰ੍ਹਾਂ ਦੇ ਫਸੇ ਹੋਏ ਟੱਬਰ ਕੱਢਣ ਉੱਤੇ ਲੱਗਾ ਹੋਇਆ ਸਾਂ। ਇੱਕ ਦਿਨ ਉਸ ਮੈਨੂੰ ਫਿਰਦੇ ਨੂੰ ਦੇਖਿਆ ਤੇ ਇੱਕ ਗੁੱਠ ਵੱਲ ਨੂੰ ਹੋਣ ਲਈ ਇਸ਼ਾਰਾ ਕੀਤਾ। ਮੈਂ ਉੱਥੇ ਜਾ ਕੇ ਖੜ੍ਹਾ ਰਿਹਾ, ਪਰ ਉਹ ਨਾ ਆਇਆ। ਉਹ ਮੇਰੇ ਨਾਲ ਗੱਲ ਕਰਨ ਤੋਂ ਵੀ ਡਰਦਾ ਸੀ, ਸ਼ਾਇਦ ਉੱਥੇ ਖੜ੍ਹਿਆਂ ਦੇਖ ਕੇ ਹੀ ਕੋਈ ਗੋਲੀ ਨਾ ਮਾਰ ਦੇਵੇ। ਦੋ ਦਿਨ ਪਿੱਛੋਂ ਉਹ ਫਿਰ ਮਿਲਿਆ। ਪੁੱਛਣ ਲੱਗਾ, ਤਿੰਨ ਘੰਟੇ ਪਿੱਛੋਂ ਕਿੱਥੇ ਮਿਲ ਸਕਦੇ ਹੋ? ਮੈਂ ਕਿਹਾ, ਕੋਠੀ ਆ ਜਾਣਾ। ਉਸ ਦਾ ਮਤਲਬ ਸਾਫ਼ ਸੀ, ਉਹ ਹਿੰਦੁਸਤਾਨ ਜਾਣਾ ਚਾਹੁੰਦਾ ਸੀ। ਤਿੰਨ ਘੰਟਿਆਂ ਪਿੱਛੋਂ ਉਹ ਕੋਠੀ ਆ ਗਿਆ ਤੇ ਅਸੀਂ ਕੁਝ ਫੌਜੀਆਂ ਸਣੇ ਇੱਕ ਟਰੱਕ ਵਿੱਚ ਬੈਠ ਕੇ ਉਸ ਦੇ ਘਰ ਨੂੰ ਤੁਰ ਪਏ। ਜਦ ਅਸੀਂ ਉਸ ਦੇ ਮੁਹੱਲੇ ਵਿੱਚ ਅੱਪੜੇ ਤਾਂ ਉਸ ਨੂੰ ਮੇਰੇ ਨਾਲ ਬੈਠਿਆਂ ਦੇਖ ਕੇ ਲੋਕਾਂ ਵਿੱਚ ਬੜਾ ਰੋਹ ਚੜ੍ਹਿਆ। ਮੇਰੇ ਨਾਲ ਬੈਠਣ ਦਾ ਮਤਲਬ ਉਹ ਝੱਟ ਸਮਝ ਗਏ, ਉਹ ਪਾਕਿਸਤਾਨ ਛੱਡ ਕੇ ਹਿੰਦੁਸਤਾਨ ਜਾ ਰਿਹਾ ਸੀ। ਲੋਕੀ ਇਸ ਵਿੱਚ ਆਪਣੇ ਵਿਸ਼ਵਾਸ ਦਾ ਘਾਤ ਹੋਇਆ ਸਮਝਦੇ ਸਨ। ਅਖੀਰ ਅੱਲਾ ਰੱਖਾ ਉਹਨਾਂ ਥੋੜ੍ਹੇ ਜਿਹੇ ਬੰਦਿਆਂ ਵਿੱਚੋਂ ਸੀ ਜਿਹੜੇ ਆਪਣੀ ਜ਼ਬਾਨ ਉੱਤੇ ਇਤਬਾਰ ਕੀਤੇ ਜਾਣ ਕਰਕੇ ਬਚ ਸਕੇ ਸਨ। ਉਹਨਾਂ ਉਸ ਨੂੰ ਇਸ ਕਰਕੇ ਤੇ ਨਹੀਂ ਸੀ ਛੱਡਿਆ ਕਿ ਕੁਝ ਦਿਨਾਂ ਪਿੱਛੋਂ ਉਹ ਟਰੱਕ ਵਿੱਚ ਬੈਠ ਕੇ ਹਿੰਦੁਸਤਾਨ ਚਲਿਆ ਜਾਏ। ਉਸ ਦਾ ਇਹ ਪਲਟਾ ਉਹਨਾਂ ਦਾ ਬੜਾ ਭਾਰਾ ਅਪਮਾਨ ਸੀ। ਉਹਨਾਂ ਦੇ ਮੂੰਹਾਂ ਤੇ ਗੁੱਸਾ ਵੇਖ ਕੇ ਅੱਲਾ ਰੱਖੇ ਦਾ ਵੀ ਰੰਗ ਉੱਡ ਗਿਆ ਸੀ। ਉਹਨਾਂ ਦੀ ਤਿਊੜੀ ਤੋਂ ਡਰਨਾ ਉਸ ਦਾ ਸੁਭਾਅ ਬਣ ਚੁੱਕਿਆ ਸੀ ਤੇ ਮੇਰੀ ਮੋਟਰ ਉਸ ਦਾ ਡਰ ਲਾਹੁਣ ਲਈ ਕੋਈ ਸਫਲ ਮੰਤਰ ਨਹੀਂ ਜਾਪਦਾ ਸੀ। ਜਿਹੜੀ ਗਲੀ ਉਸ ਦੇ ਮਕਾਨ ਨੂੰ ਜਾਂਦੀ ਸੀ, ਉਹ ਕੁਝ ਭੀੜੀ ਸੀ ਤੇ ਉਸ ਵਿੱਚ ਮੋਟਰ ਨਹੀਂ ਜਾ ਸਕਦੀ ਸੀ। ਟਰੱਕ ਨੂੰ ਸੜਕ ਉੱਤੇ ਖੜ੍ਹਾ ਕਰਕੇ ਅਸੀਂ ਉਸ ਦੇ ਘਰ ਗਏ। ਅੰਦਰ ਉਸ ਦੀ ਵਹੁਟੀ ਡਰ ਨਾਲ ਸੁੱਕੜੀ ਬੈਠੀ ਸੀ। ਉਸ ਦੇ ਡਰ ਦਾ ਮੈਂ ਚੰਗੀ ਤਰ੍ਹਾਂ ਅੰਦਾਜ਼ਾ ਨਹੀਂ ਕਰ ਸਕਦਾ ਸਾਂ। ਜਿੰਨੀ ਸਸਤੀ ਮਨੁੱਖ ਦੀ ਜਾਨ ਉਸ ਦੀਆਂ ਅੱਖਾਂ ਅੱਗੇ ਹੋਈ ਰਹੀ ਸੀ, ਉਹ ਮੇਰੀਆਂ ਅੱਖਾਂ ਅੱਗੇ ਨਹੀਂ ਹੋਈ ਸੀ। ਗਲੀ ਬਾਜ਼ਾਰਾਂ ਵਿੱਚ ਜੋ ਮੁਰਦੇ ਉਸ ਨੇ ਕੁਝ ਮਹੀਨੇ ਪਹਿਲਾਂ ਵੇਖੇ ਹੋਣਗੇ, ਉਸ ਦੇ ਖਿਆਲ ਵਿੱਚ ਉਹ ਕਿਸੇ ਵੇਲੇ ਉਸ ਦੇ ਨਾਲ ਰਲਾਈ ਜਾ ਸਕਦੀ ਸੀ। ਮੈਨੂੰ ਕੋਲ ਫਿਰਦਿਆਂ ਵੇਖ ਕੇ ਉਸ ਨੂੰ ਕੁਝ ਹੌਸਲਾ ਹੋਇਆ। ਉਹਨਾਂ ਦਾ ਸਮਾਨ ਬੰਨ੍ਹਿਆ ਪਿਆ ਸੀ ਤੇ ਉਹ ਤੁਰਨ ਵਾਸਤੇ ਤਿਆਰ ਸਨ। ਕੇਵਲ ਇੱਕ ਛੋਟੀ ਲੜਕੀ ਦੀ ਉਡੀਕ ਸੀ ਜਿਹੜੀ ਸਕੂਲ ਗਈ ਸੀ। ਝੱਟ ਕੁ ਪਿੱਛੋਂ ਉਹ ਵੀ ਆ ਗਈ। "ਮੰਮੀ, ਸਲਾਮ ਅਲੈਕਮ," ਉਸ ਨੇ ਆ ਕੇ ਸਕੂਲੋਂ ਮਿਲੀ ਹੋਈ ਸਿੱਖਿਆ ਮੁਤਾਬਕ ਕਿਹਾ। "ਨਾ ਪੁੱਤ, ਹੁਣ ਸਤਿ ਸ੍ਰੀ ਅਕਾਲ ਆਖ, ਅਸੀਂ ਹੁਣ ਹਿੰਦੁਸਤਾਨ ਚੱਲੇ ਹਾਂ।" ਅੱਲਾ ਰੱਖੇ ਦੀ ਵਹੁਟੀ ਨੇ ਉਸ ਨੂੰ ਸੁੱਖ ਸੁਨੇਹਾ ਦੇ ਕੇ ਕੁੱਛੜ ਚੁੱਕ ਲਿਆ ਤੇ ਫਿਰ ਸਿੱਧਾ ਸਾਹਮਣੇ ਦੇਖ ਕੇ, ਜਿਵੇਂ ਉਸਨੇ ਭਵਿੱਖ ਵਿੱਚ ਨੀਝ ਲਾਈ ਹੋਈ ਸੀ, ਕਿਹਾ, "ਹੁਣ ਤੇਰਾ ਉੱਥੇ ਹੀ ਵਿਆਹ ਕਰਾਂਗੇ।" ਸਾਰੇ ਮੁਹੱਲੇ ਵਿੱਚ ਤੇ ਨਾਲ ਦੇ ਮੁਹੱਲਿਆਂ ਵਿੱਚ ਖ਼ਬਰ ਖਿੱਲਰ ਗਈ ਤੇ ਲੋਕੀ ਅੱਲਾ ਰੱਖੇ ਨੂੰ ਟੁਰਦਾ ਵੇਖਣ ਲਈ ਇਕੱਠੇ ਹੋਣ ਲੱਗ ਪਏ। ਕੁਝ ਲੋਕ ਗਲੀ ਦੀ ਕੰਧ ਦੇ ਨਾਲ ਲੱਗ ਕੇ ਖੜ੍ਹੇ ਹੋ ਗਏ ਤੇ ਕੁਝ ਕੰਧ ਉੱਤੇ ਚੜ੍ਹ ਕੇ ਬੈਠ ਗਏ। ਕੁਝ ਹੋਰ ਕੰਧ ਦੇ ਪਿੱਛੇ ਦੀਆਂ ਝਾਤੀਆਂ ਮਾਰ ਰਹੇ ਸਨ ਤੇ ਕਈ ਆਪਣੇ ਕੋਠਿਆਂ ਤੇ ਚੁਬਾਰਿਆਂ ਵਿੱਚੋਂ ਦੇਖ ਰਹੇ ਸਨ। ਗਲੀ ਵਿੱਚ ਖੜ੍ਹਿਆਂ ਵਿੱਚੋਂ ਦੋ ਚਾਰ ਕੋਲ ਰਫਲਾਂ ਸਨ ਤੇ ਉਹਨਾਂ ਦੇ ਗਲਾਂ ਵਿੱਚ ਪਈਆਂ ਹੋਈਆਂ ਗੋਲੀਆਂ ਦੀਆਂ ਲੜੀਆਂ ਲਿਸ਼ਕ ਰਹੀਆਂ ਸਨ। ਜੇ ਇਹੋ ਜਿਹੇ ਵੇਲੇ ਰਫਲਾਂ ਦਾ ਦਿਖਾਵਾ ਨਹੀਂ ਕਰਨਾ ਸੀ ਤਾਂ ਉਹਨਾਂ ਦਾ ਫਾਇਦਾ ਕੀ? ਸਾਰਾ ਆਲਾ-ਦੁਆਲਾ ਕਾਫ਼ੀ ਸ਼ਰਾਰਤ ਭਰਿਆ ਤੇ ਭੈਦਾਇਕ ਬਣਿਆ ਹੋਇਆ ਸੀ। ਹੁਣ ਸਮਾਨ ਨੂੰ ਟਰੱਕ ਵਿੱਚ ਰੱਖਣ ਦਾ ਕੰਮ ਸੀ। ਕਿਸੇ ਮਜ਼ਦੂਰ ਜਾਂ ਗੁਆਂਢੀ ਦੇ ਹੱਥ ਪਵਾਉਣ ਦਾ ਤੇ ਕੋਈ ਸਵਾਲ ਹੀ ਨਹੀਂ ਸੀ। ਮੇਰੇ ਸਮਾਨ ਚੁੱਕਿਆਂ ਮੇਰੀ ਅਫ਼ਸਰੀ ਵਿੱਚ ਫ਼ਰਕ ਆਉਂਦਾ ਸੀ ਤੇ ਜੇ ਫੌਜੀ ਸਮਾਨ ਚੁੱਕਣ ਲੱਗ ਜਾਂਦੇ ਤਾਂ ਸਾਡੇ ਸਾਰਿਆਂ ਦੀ ਜਾਨ ਨੂੰ ਖ਼ਤਰਾ ਸੀ।
ਇਸੇ ਕਰਕੇ ਇਸ ਕੰਮ ਲਈ ਅੱਲਾ ਰੱਖਾ ਇਕੱਲਾ ਹੀ ਸੀ। ਰਜਾਈਆਂ ਤਲਾਈਆਂ ਉਹਨਾਂ ਪੰਡ ਵਿੱਚ ਬੰਨ੍ਹੀਆਂ ਹੋਈਆਂ ਸਨ ਤੇ ਭਾਂਡੇ ਬੋਰੀਆਂ ਵਿੱਚ ਪਾਏ ਹੋਏ ਸਨ। ਇੱਕ ਦੋ ਟਰੰਕ ਕੱਪੜਿਆਂ ਦੇ ਸਨ। ਜਿਉਂ-ਜਿਉਂ ਅੱਲਾ ਰੱਖਾ ਸਮਾਨ ਦੇ ਨਗ ਚੁੱਕ-ਚੁੱਕ ਕੇ ਲਿਜਾ ਰਿਹਾ ਸੀ, ਦੁਆਲੇ ਖਲੋਤੇ ਦਰਸ਼ਕਾਂ ਦਾ ਕ੍ਰੋਧ ਵੱਧਦਾ ਜਾ ਰਿਹਾ ਸੀ। ਕਦੀ ਉਹ ਆਪੋ ਵਿੱਚ ਲੜਨ ਲੱਗ ਜਾਂਦੇ, ਤੁਹਾਨੂੰ ਆਖਿਆ ਸੀ ਨਾ, ਇਹਨਾਂ ਵੀ ਮੱਕੂ ਠੱਪ ਦਿਓ, ਹੁਣ ਸੁਣਾਓ। ਇੱਕ ਆਦਮੀ ਹੋਰਨਾਂ ਨੂੰ ਕਹਿ ਰਿਹਾ ਸੀ, ਓਏ ਹੁਣ ਠੱਪ ਦਿੰਨੇ ਆ ਮੱਕੂ, ਹੁਣ ਕੀ ਹੋ ਗਿਆ ਏ? ਉਹਨਾਂ ਹੋਰਨਾਂ ਵਿੱਚੋਂ ਇੱਕ ਨੇ ਜਵਾਬ ਦਿੱਤਾ। ਇਹੋ ਜਿਹੀਆਂ ਗੱਲਾਂ ਸੁਣ ਕੇ ਮੈਨੂੰ ਵੀ ਡਰ ਲੱਗ ਰਿਹਾ ਸੀ। ਉਹ ਥਾਂ ਇੰਨੀ ਭੀੜੀ ਤੇ ਲੁਕਣ ਵਾਲੀ ਸੀ ਕਿ ਬਿਨਾਂ ਮਰਨ ਵਾਲੇ ਦਾ ਪਤਾ ਲੱਗੇ ਕਿਸੇ ਪਾਸਿਓਂ ਵੀ ਗੋਲੀ ਆ ਸਕਦੀ ਸੀ। ਪਰ ਅਸੀਂ ਉੱਥੋਂ ਪੂਛਲ ਦਬਾ ਕੇ ਨਹੀਂ ਦੌੜ ਸਕਦੇ ਸਾਂ, ਕਿਉਂਕਿ ਸਾਡੇ ਦੌੜਿਆਂ ਉਹਨਾਂ ਦੇ ਹੌਸਲੇ ਵੱਧਦੇ ਸਨ ਤੇ ਉਹਨਾਂ ਦਾ ਜ਼ਬਤ ਟੁੱਟਣ ਦਾ ਖ਼ਤਰਾ ਸੀ। ਸ਼ੁਕਰ-ਸ਼ੁਕਰ ਕਰਕੇ ਸਮਾਨ ਮੁੱਕਿਆ। ਅਖੀਰਲੇ ਫੇਰੇ ਉਸ ਦੀ ਵਹੁਟੀ ਨੂੰ ਵੀ ਮੈਂ ਨਾਲ ਲੈ ਆਇਆ। ਮੇਰੀ ਸਮਝ ਵਿੱਚ ਹੁਣ ਉਹਨਾਂ ਦੇ ਬੇਕਾਬੂ ਹੋਣ ਤੋਂ ਪਹਿਲਾਂ ਸਾਡੇ ਕੋਲ ਕੇਵਲ ਇੰਨਾ ਵਕਤ ਹੀ ਸੀ ਕਿ ਅਸੀਂ ਟਰੱਕ ਵਿੱਚ ਬੈਠ ਕੇ ਨਿਕਲ ਜਾਈਏ। ਟਰੱਕ ਵਿੱਚ ਬੈਠਣ ਤੋਂ ਪਹਿਲਾਂ ਅੱਲੇ ਰੱਖੇ ਦੀ ਵਹੁਟੀ ਨੇ ਸਮਾਨ 'ਤੇ ਧਿਆਨ ਮਾਰਿਆ। ਕੁਝ ਚੀਜ਼ਾਂ ਵਿੱਚ ਹੈ ਨਹੀਂ ਸਨ। ਉਹ ਗਾਗਰ ਤੇ ਵਲਟੋਹੀ ਨਹੀਂ ਲਿਆਂਦੀ ਤੁਸਾਂ? ਉਹ ਕਾਹਦੇ ਵਿੱਚ ਬੱਧੀਆਂ ਹੋਈਆਂ ਸਨ? ਬੱਧੀਆਂ ਤੇ ਨਹੀਂ ਸਨ, ਉਹ ਤੇ ਉਸ ਤਰ੍ਹਾਂ ਹੀ ਰੱਖੀਆਂ ਸਨ ਥੰਮ੍ਹ ਓਹਲੇ। ਉਹ ਨਹੀਂ ਆ ਸਕਦੀਆਂ ਹੁਣ। ਜਿੱਥੇ ਮਕਾਨ ਤੇ ਹੋਰ ਇੰਨਾ ਕੁਝ ਰਹਿ ਗਿਆ ਏ, ਉੱਥੇ ਉਹ ਵੀ ਰਹਿ ਗਈਆਂ। ਬਹਿ ਜਾ ਚੱਲੀਏ। ਅੱਲਾ ਰੱਖੇ ਨੇ ਠੀਕ ਹੀ ਕਿਹਾ ਸੀ, ਉਹ ਲਿਆਉਣੀਆਂ ਹੁਣ ਖ਼ਤਰੇ ਵਾਲਾ ਕੰਮ ਸੀ। ਸਾਨੂੰ ਟੁਰਨ ਲੱਗਿਆਂ ਵੇਖ ਕੇ ਲੋਕਾਂ ਦਾ ਗੁੱਸਾ ਸਿਖਰ 'ਤੇ ਆ ਗਿਆ ਸੀ। ਉਹ ਇੱਕ ਦੂਜੇ ਤੋਂ ਵੱਧ ਕੇ ਕੌੜੀਆਂ ਗੱਲਾਂ ਮੂੰਹੋਂ ਕੱਢ ਰਹੇ ਸਨ ਤੇ ਜਦੋਂ ਹੋਰ ਕੌੜੀ ਗੱਲ ਨਾ ਸੁੱਝੇ ਤਾਂ ਲੋਕ ਧੱਕੇ ਮੁੱਕੀ ਜਾਂ ਗੋਲੀ ਸਿੱਕੇ ਉੱਤੇ ਵੀ ਆ ਸਕਦੇ ਸਨ। ਹੋ ਸਕਦਾ ਸੀ ਕਿ ਸਾਨੂੰ ਨਿਕਲਦਿਆਂ ਦੇਖ ਕੇ ਕੁਝ ਲੋਕ ਵਾਧੂ ਚੀਜ਼ਾਂ ਚੁੱਕਣ ਲਈ ਉਹਨਾਂ ਦੇ ਅੰਦਰ ਵੜ ਗਏ ਹੋਣ ਤੇ ਸਾਡੇ ਇੱਕਦਮ ਵਾਪਸ ਜਾਣ ਨਾਲ ਡਰ ਜਾਣ। ਡਰਿਆ ਹੋਇਆ ਬੰਦਾ ਕੀ ਨਹੀਂ ਕਰ ਸਕਦਾ। ਪਰ ਅੱਲਾ ਰੱਖੇ ਦੀ ਵਹੁਟੀ ਉੱਤੇ ਇਹ ਦਲੀਲਾਂ ਕੁਝ ਅਸਰ ਨਹੀਂ ਕਰ ਰਹੀਆਂ ਸਨ। ਉਸ ਦੀ ਨੀਝ ਕਿਸੇ ਹੋਰ ਪਾਸੇ ਲੱਗੀ ਹੋਈ ਸੀ। ਉਹ ਗਾਗਰ ਤੇ ਵਲਟੋਹੀ ਤੇ ਜ਼ਰੂਰ ਚਾਹੀਦੀ ਏ, ਉਸਨੇ ਆਪਣੀ ਕੁੜੀ ਵੱਲ ਤੇ ਫਿਰ ਟਰੱਕ ਵਿੱਚ ਪਏ ਹੋਏ ਥੋੜ੍ਹੇ ਜਿਹੇ ਸਮਾਨ ਵੱਲ ਵੇਖ ਕੇ ਕਿਹਾ। ਉਹ ਇਕੱਲੀ ਵਾਪਸ ਘਰ ਨੂੰ ਤੁਰ ਪਈ। ਮੈਂ ਵੀ ਪਿੱਛੇ ਗਿਆ, ਕਿਉਂਕਿ ਮੇਰੇ ਨਾਲ ਹੋਣ ਕਰਕੇ ਦੁਆਲੇ ਦਾ ਲਾਵਾ ਉਬਲਣ ਦਾ ਖ਼ਤਰਾ ਘਟਦਾ ਸੀ। ਅੰਦਰ ਵੜ ਕੇ ਉਸਨੇ ਗਾਗਰ ਕੱਛੇ ਮਾਰ ਲਈ ਤੇ ਵਲਟੋਹੀ ਹੱਥ ਵਿੱਚ ਲਮਕਾ ਲਈ। ਇਹਨਾਂ ਨੂੰ ਕਿੱਥੇ ਥਾਂ-ਥਾਂ ਚੁੱਕੀ ਫਿਰੇਂਗੀ?
ਐਨੇ ਭਾਰੇ ਨੇ? ਮੈਂ ਪੋਲੀ ਜਿਹੀ ਝਾੜ ਪਾਈ। ਚੁੱਕਣ ਨੂੰ ਭਾਰੇ ਨੇ ਤੇ ਤਾਂ ਕੀ ਏ, ਮੈਂ ਆਪਣੀ ਕੁੜੀ ਨੂੰ ਦਾਜ ਵਿੱਚ ਕੀ ਦਿਆਂਗੀ? ਵਾਪਸ ਆਉਂਦਿਆਂ ਉਸ ਦੇ ਪੈਰ ਧਰਤੀ ਉੱਤੇ ਪੱਕੇ ਸਨ ਤੇ ਟੋਰ ਟਿਕੀ ਹੋਈ ਸੀ। ਉਸ ਦੀ ਦ੍ਰਿੜਤਾ ਦਾ ਪ੍ਰਭਾਵ ਸਾਰਿਆਂ ਉੱਤੇ ਪੈ ਰਿਹਾ ਸੀ। ਟਰੱਕ ਵਿੱਚ ਆ ਕੇ ਉਸਨੇ ਕੁੜੀ ਨੂੰ ਕੁੱਛੜ ਚੁੱਕ ਲਿਆ ਤੇ ਇੱਕ ਟਰੰਕ ਉੱਤੇ ਬੈਠ ਕੇ ਉਸਨੇ ਇੱਕ ਲੱਤ ਗਾਗਰ ਤੇ ਇੱਕ ਵਲਟੋਹੀ ਉੱਤੇ ਖਿਲਾਰ ਦਿੱਤੀ। ਧੰਨਵਾਦ ਜੀ। ਉਮੀਦ ਹੈ ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਹੋਵੇਗੀ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।